ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਦਾ। M S N Engineering ਦੀ ਇੱਕ ਹੋਰ YouTube video ਚ ਬਾਈ ਕਟਾਈ ਚੈੱਕ ਕਰੋ ਤੇ ਟ੍ਰਾਇਲ ਲੈ ਰਹੇ ਹਾਂ ਮਸ਼ੀਨ ਦਾ, ਸਟੈਂਡਰਡ ਦੇ ਲਾਤਾ ਆਪਾਂ ਨੇ ਫੋਰ ਬਾਈ ਫੋਰ। ਤੇ ਬਾਈ ਕਰੋ ਚੈੱਕ। ਬਾਕੀ ਆਉਣ ਵਾਲੀ ਵੀਡੀਓ ਚ ਅ, ਤੁਹਾਨੂੰ ਬਾਈ ਅ, ਗੋਰੇ ਦੇ ਇਹ ਲਾਇਆ ਆਪਾਂ, ਗੋਰੇ ਦੀ ਮਸ਼ੀਨ ਹੈਗੀ, ਅ, ਗੋਰਾ ਭਾਊ ਤਰਨ ਤਾਰਨ ਤੋਂ। ਤੇ ਇਹਨਾਂ ਦੀ ਪਹਿਲਾਂ ਇੱਕ ਪ੍ਰੀਤ ਦੇ ਲਾਇਆ ਸੀ ਆਪਾਂ ਨੇ, ਇਹ ਅੱਜ ਸਟੈਂਡਰਡ ਦੇ ਲਾਤਾ, ਕਰ ਲਈ ਚੈੱਕ। ਉਹ ਖੜਾ ਹੈ ਗੋਰਾ ਭਾਊ ਤੇ ਅ, ਸਰਦਾਰ ਅ, ਅੰਕਲ ਜੀ ਖੜੇ ਨੇਗੇ। ਤੇ ਮਸ਼ੀਨ ਦਾ ਕਰੋ ਜੀ ਚੈੱਕ ਫੀਡਬੈਕ। ਤੇ ਬਾਕੀ ਆ ਜਾਓ ਪਿੰਡ ਜਾਣੇ ਕਿਤੇ, ਅ, ਇਹ ਤੋਂ ਟ੍ਰਾਇਲ ਤੋਂ ਬਾਅਦ ਗੋਰੇ ਭਾਊ ਨਾਲ ਕਰਦੇ ਹਾਂ ਗੱਲ, ਬਾਈ ਪ੍ਰਵੀਨ ਲੈਣਗੇ ਉਹਨਾਂ ਦਾ ਇੰਟਰਵਿਊ। ਆ ਜਾਓ।
ਆਉਣ ਦੋ। ਸਤਿ ਸ਼੍ਰੀ ਅਕਾਲ ਵੀਰ ਜੀ, M S N branch ਵੱਲੋਂ ਇੱਕ ਹੋਰ ਨਵੀਂ ਵੀਡੀਓ 'ਚ ਤੇ ਮਿਲਦੇ ਹਾਂ ਬਾਈ। ਆਪਾਂ ਨੇ ਇੱਕ ਇੰਸਟਾਲ ਕਰਿਆ ਸੀਗਾ ਸਟੈਂਡਰਡ ਮਸ਼ੀਨ ਤੇ, ਪੁੱਛਦੇ ਹਾਂ ਬਾਈ ਨੂੰ ਫੀਡਬੈਕ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਜੀ ਪਿੰਡ ਤੇ ਐਡਰੈਸ, ਨਾਮ ਕੀ ਆਪਣਾ ਪਿੰਡ ਹੈ ਜੀ?
ਠੀਕ ਹੈ। ਪਿੰਡ ਆਪਣਾ ਜਾਤੀ ਉਮਰਾ ਜੀ।
ਜਾਤੀਪੁਰਾ, ਜਾਤੀ ਉਮਰਾ, ਠੀਕ ਹੈ ਜੀ।
ਜਾਤੀ ਉਮਰਾ। ਆ ਜਾਤੀ ਉਮਰਾ, ਜ਼ਿਲ੍ਹਾ ਤਰਨਤਾਰਨ।
ਜ਼ਿਲ੍ਹਾ ਜੀ,
ਨਾਮ ਪਿੰਡ ਜਾਤੀ ਉਮਰਾ, ਨਾਮ ਬਲਦੇਵ ਸਿੰਘ ਤੇ ਜ਼ਿਲ੍ਹਾ ਆਪਣਾ ਤਰਨਤਾਰਨ।
ਨਾਮ ਬਲਦੇਵ ਸਿੰਘ ਜੀ, ਤਰਨ। ਬਾਈ ਜੀ ਇਹਨਾਂ ਦੀ ਸਟੈਂਡਰਡ ਮਸ਼ੀਨ ਸੀ ਤੇ ਵੀਰ ਤੁਹਾਨੂੰ ਕਿਵੇਂ ਲੱਗਿਆ ਜਦੋਂ ਤੁਸੀਂ ਵੀਡੀਓ 'ਚ ਦੇਖਿਆ, ਉਵੇਂ ਲੱਗਿਆ ਕਿ ਮਾੜਾ ਮੋਟਾ ਘੱਟ ਵੱਧ ਹੈ?
ਨਹੀਂ, ਉਵੇਂ ਲੱਗਾ ਜੀ, ਉਹ ਤੋਂ ਹੀ ਇੱਕ ਸੌ ਇੱਕ ਪਰਸੈਂਟ ਉੱਪਰ ਹੀ ਆ ਜੀ।
ਦੋ ਚਾਰ ਗੱਲਾਂ ਮੈਨੂੰ ਲੱਗਦਾ ਤਕਰੀਬਨ ਲੋਕਾਂ ਦੇ ਸਵਾਲ ਸਾਡੇ ਲਈ ਇਹੀ ਹੁੰਦੇ ਨੇ, ਬਾਈ ਜੀ ਯਾਰ ਇਹ ਮੁੜਦੀ ਨਹੀਂ। ਪਹਿਲਾਂ ਤਾਂ ਇੱਕ ਬਹੁਤ ਵੱਡਾ ਸਵਾਲ ਤੁਹਾਡੇ ਜ਼ਿਹਨ 'ਚ ਵੀ ਸ਼ਾਇਦ ਹੋਊਗਾ ਇਹ ਗੱਲ, ਕਿਉਂਕਿ ਲੋਕਾਂ ਨੇ ਬਹੁਤ ਪਹਿਲਾਂ ਸ਼ੁਰੂ ਸ਼ੁਰੂ ਤੋਂ ਮੇਰੇ ਬੱਚੇ ਇਹ ਸੋਚਿਆ ਸੀਗਾ ਬਈ ਯਾਰ ਮੁੜਦੀ ਨਹੀਂ ਬਾਈ ਯਾਰ, ਮੁੜਨ ਦਾ ਬੜੀ ਦਿੱਕਤ ਹੈ।
ਹਾਂਜੀ।
ਦੂਜਾ ਨੰਬਰ ਬਾਈ ਯਾਰ ਇਹ ਜੇ ਮੰਨ ਲਾ ਕਿਸੇ ਪਾਸੇ ਮੋੜੀਏ ਤਾਂ ਘੱਟ ਮੁੜਦੀ ਹੈ।
ਨਹੀਂ।
ਜਿੰਨੀ ਕੁ ਫੋਰ ਬਾਈ ਫੋਰ ਦੇ ਵਿੱਚ ਅਸੀਂ ਨੇ ਪਲੱਸ ਕਰੀ ਦੀ ਜਿੰਨੀ ਕੁ ਸਾਤੋਂ ਹੋ ਸਕਦੀ, ਦੇਖੋ ਇਹ ਤੋਂ ਵੱਧ ਪਲੱਸ ਨਹੀਂ, ਕਿਉਂਕਿ ਇਹਦੇ ਅੰਦਰ ਵੀ ਸਿਸਟਮ ਉਹਨੇ ਜ਼ੋਰ ਵੀ ਲਾਉਣਾ ਹੈ।
ਹਾਂਜੀ
ਜਿੰਨੀ ਸਾਤੋਂ ਵੱਧ ਤੋਂ ਵੱਧ ਹੋ ਸਕੇ ਆਮ ਨਾਲੋਂ ਤਕਰੀਬਨ ਅਸੀਂ ਜ਼ਿਆਦਾ ਦਿੰਦੇ ਹਾਂ।
ਹਾਂਜੀ ਹਾਂਜੀ।
ਤੇ ਬਾਕੀ ਤੁਸੀਂ ਟ੍ਰਾਇਲ ਦੇਖ ਲਿਆ, ਤੁਹਾਨੂੰ ਟ੍ਰਾਇਲ 'ਚ ਕੀ ਲੱਗਿਆ ਤੇ ਤੁਸੀਂ ਆਪ ਦੇਖ ਲਓ ਚਲਾ ਕੇ ਟ੍ਰਾਇਲ।
ਹਾਂਜੀ ਹਾਂਜੀ। ਨਹੀਂ, ਟਰਾਇਲ ਤੇ ਵੀਰ ਜੀ ਬਿਲਕੁਲ ਉਵੇਂ ਹੀ, ਜਿੱਦਾਂ ਪਹਿਲਾਂ ਹਿੱਸਾ ਮੁੜਦਾ ਸੀ, ਉਹ ਤੋਂ ਵੀ ਵਧੀਆ ਸੌਖਾ ਮੁੜਦਾ ਸਗੋਂ ਅੱਗੇ ਨਾਲੋਂ ਵੀ। ਤੇ ਦੋਵੇਂ ਸਾਈਡਾਂ ਦੇ ਐਨ ਕੱਟ ਬਰਾਬਰ ਹੈ, ਜਿਹਨੂੰ ਮਰਜ਼ੀ ਮਸ਼ੀਨ ਘੁੰਮਦੀ ਆ, ਕੋਈ ਇਹੋ ਜਿਹੀ ਦਿੱਕਤ ਹੀ ਨਹੀਂ।
ਤੇ ਮੈਂ ਕਹਿੰਦਾ ਮੈਨੂੰ ਲੱਗਦਾ ਮਸ਼ੀਨ ਦੀ ਵੀ ਫੱਬ ਜੀ ਬਣ ਗਈ ਮਾੜੀ ਜੀ, ਇਹਦੇ ਨਾਲ ਬੜਾ ਫਰਕ ਪੈਂਦਾ, ਟਾਇਰਾਂ ਨਾਲ ਰੋਬ ਜਾਣਾ ਖਾਜਾ ਹੋਰ ਹੋ ਜਾਂਦਾ ਮਾੜਾ ਜਿਹਾ ਵਧੀਆ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਵੀਰ ਮੇਰੋ ਬਾਈ ਹੋਰਾਂ ਦਾ ਵੀ ਇਹੀ ਸਵਾਲ ਸੀ ਜਦੋਂ ਅਸੀਂ ਸਟਾਰਟਿੰਗ 'ਚ ਆਏ ਸੀਗੇ, ਮਤਲਬ ਇਹਨਾਂ ਸਾਰੇ ਸਵਾਲਾਂ ਦਾ ਜਵਾਬ ਇਹੀ ਹੈ ਵੀਰ ਮੇਰੇ, ਕੋਈ ਦਿੱਕਤ ਨਹੀਂ, ਸਭ ਕੁਝ ਇਹ ਸਹੀ ਹੈ, ਉਨੀ ਕਟਾਈ ਰਹਿੰਦੀ ਹੈ, ਥੋੜਾ ਮੋਟਾ ਫਰਕ ਪੈਂਦਾ, ਜ਼ਿਆਦਾ ਫਰਕ ਨਹੀਂ ਪੈਂਦਾ ਇਸ ਗੱਲਾਂ ਦਾ। ਪਰ ਲੇਕਿਨ ਇਹ ਆ ਵੀ ਆਪਦੇ ਆਪਦੇ ਲਾਉਣ ਦੇ ਤਰੀਕੇ ਨੇ ਭਾਜੀ, ਕੋਈ ਕਿਸ ਤਰੀਕੇ ਨਾਲ ਲਾਉਂਦਾ, ਕੋਈ ਕਿਸ ਤਰੀਕੇ ਨਾਲ ਲਾਉਂਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਆਪਣਾ ਜਿਹੜਾ ਸਿਸਟਮ ਸੀ, ਇੱਕ ਤਾਂ ਸਾਰਿਆਂ ਨਾਲੋਂ ਵੱਡੀ ਗੱਲ ਤਾਂ ਇਹ ਆ ਵੀਰ ਮੇਰੇ, ਇਹ ਜਿਹੜੀ ਸੁਵਿਧਾ ਅਸੀਂ ਸ਼ੁਰੂ ਕਰੀ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ।
ਵੀ ਆਪਾਂ ਨੇ ਦੇਖੋ ਨਹੀਂ ਤੁਸੀਂ ਉਰੋਂ ਨਾਭੇ ਜਾਓ, ਨਾਭੇ ਜਾ ਕੇ ਪਹਿਲਾਂ ਮਸ਼ੀਨ ਲੈ ਕੇ ਜਾਓ, ਫਿਰ ਉੱਥੇ ਮਸ਼ੀਨ ਖੜਾ ਕੇ ਆਓ, ਦਸ ਦਿਨਾਂ ਬਾਅਦ ਫੇਰ ਲੈ ਕੇ ਆਓ, ਇਹ ਕੰਮ ਤੁਹਾਨੂੰ ਕਿਵੇਂ ਲੱਗਿਆ ਜਿਹੜਾ ਉਰੇ ਘਰੇ ਆ ਕੇ ਸਾਰਾ ਕੁਝ ਬਣ ਗਿਆ
ਹਾਂਜੀ ਹਾਂਜੀ। ਹਾਂਜੀ। ਨਹੀਂ ਨਹੀਂ, ਇਹ ਕੰਮ ਬਹੁਤ ਵਧੀਆ ਲੱਗਾ ਜੀ ਸਾਨੂੰ, ਸਾਨੂੰ ਕੋਈ ਫਿਕਰ ਹੀ ਨਹੀਂ ਸੀ। ਆਪੇ ਫੋਰਮੈਨ ਮਿਸਤਰੀ ਆਏ ਆ ਸਾਰੇ ਜਾਣੇ, ਆਪੇ ਆ ਸਾਰੀ ਵਰਕਸ਼ਾਪ ਵੀ ਨਾਲ ਗੱਡੀ 'ਚ ਲਈ ਫਿਰਦੇ ਆ, ਜਿਵੇਂ ਏਜੰਸੀ 'ਚ ਕੰਮ ਹੁੰਦਾ ਉਵੇਂ ਕੰਮ ਕੀਤਾ, ਕੋਈ ਪ੍ਰੋਪਰ ਪੂਰੀ ਵੈਲਡਿੰਗ ਦੀ ਸਫਾਈ ਆ, ਕੋਈ ਦਿੱਕਤ ਨਹੀਂ, ਵਧੀਆ ਐਨ ਕੰਮ ਹੋਇਆ ਵਾ।
ਤੁਹਾਡੇ ਅੱਖਾਂ ਸਾਹਮਣੇ?
ਜਿਵੇਂ ਏਜੰਸੀ 'ਚ ਮਸ਼ੀਨ ਆਈ ਆ ਉਵੇਂ ਉਵੇਂ ਹੀ ਸੇਮ ਟੂ ਸੇਮ ਫਿਟਿੰਗ ਹੋਈ ਸਾਰੀ।
ਬਾਕੀ ਵੀਰ ਮੇਰੋ ਇਹ ਵੀ ਨਹੀਂ, ਹਰ ਇੱਕ ਚੀਜ਼ ਦੀ ਸਾਡੀ ਟਾਇਰਾਂ ਦੀ ਵੀ ਤੋਂ ਲੈ ਕੇ ਹਰ ਇੱਕ ਚੀਜ਼ ਦੀ ਗਾਰੰਟੀ ਜਿਹੜੀ ਸਾਨੂੰ ਕੰਪਨੀ ਦਿੰਦੀ ਹੈ ਅਸੀਂ ਦਿੰਦੇ ਆ ਜੀ, ਸਾਨੂੰ ਕੋਈ ਵਹਿਮ ਨਹੀਂਗਾ।
ਹਾਂਜੀ
ਟਾਇਰਾਂ ਦੀ ਗਾਰੰਟੀ ਹੁੰਦੀ ਹੈ, ਤੁਸੀਂ ਜਦੋਂ ਮਰਜ਼ੀ ਬਦਲੋ, ਜਿੱਥੇ ਜਾ ਕੇ ਮਰਜ਼ੀ ਬਦਲ ਸਕਦੇ ਹੋ।
ਹਾਂਜੀ ਹਾਂਜੀ
ਉਸ ਤੋਂ ਬਾਅਦ ਆਪਾਂ ਨੇ ਕਿਹਾ ਕਿ ਹੋਰ ਵੀ ਚੀਜ਼ ਆਪਾਂ ਐਡ ਕਰੀ ਸੀ, ਥੋੜਾ ਡਬਲ ਪੈਡਲ ਲਾਇਆ ਸੀ ਬਾਈ ਦਾ, ਇਹਨਾਂ ਦੀ ਬਾਈਆਂ ਦੀ ਇੱਕ ਰਿਕੁਆਇਰਮੈਂਟ ਦੀ ਯਾਰ ਕਹਿੰਦੇ ਡਬਲ ਪੈਡਲ ਲਾਉਣਾ ਹੈ ਮਤਲਬ ਮਸ਼ੀਨ ਦੇ, ਉਹ ਕਿਵੇਂ ਲੱਗਾ ਤੁਹਾਨੂੰ ਪਹਿਲਾਂ ਮੈਨੂੰ ਐਂ ਦੱਸੋ ਵੀ ਆਪਾਂ ਬਾਹਲੇ ਵੱਧ ਟੁੱਕ ਤਾਂ ਆਪਾਂ ਕਰੀ ਨਹੀਂ ਵੀ ਨਾਲੇ ਥੋੜੇ ਜਿਹੇ ਸਮਾਨ ਦੇ ਵਿੱਚ ਤੁਹਾਡਾ ਡਬਲ ਪੈਡਲ ਹੋ ਚੁੱਕਿਆ ਤੇ ਤੁਹਾਡੇ ਡਬਲ ਮਤਲਬ ਦਾ ਬ੍ਰੇਕ ਹੋ ਗਏ ਨੇ, ਉਧਰ ਨੂੰ ਮੋੜ ਲਓ ਇੱਧਰ ਨੂੰ ਮੋੜ ਲਓ।
ਹਾਂਜੀ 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 ਹਾਂਜੀ
ਤੁਹਾਨੂੰ ਗਾਰੇ ਦੇ ਵਿੱਚ ਇਹਨੇ ਬਹੁਤ ਜ਼ਿਆਦਾ ਪਲੱਸ ਕੰਮ ਕਰਦਾ ਹੈ, ਗਾਰੇ 'ਚ ਖਾਸ ਕਰਕੇ, ਕਿਉਂ ਗਾਰੇ ਦੇ ਵਿੱਚ ਜ਼ਿਆਦਾਤਰ ਜਦੋਂ ਬਰਸਾਤ ਦਾ ਮਹੀਨਾ ਹੁੰਦਾ ਹੈ ਉਦੋਂ ਨਾ ਮਤਲਬ ਇਹ ਲੀਹ ਦੇ ਵਿੱਚੋਂ ਕੱਢਣੀ ਮਸ਼ੀਨ ਥੋੜੀ ਜਿਹੀ ਔਖੀ ਹੁੰਦੀ ਆ।
ਹਾਂਜੀ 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 ਹਾਂਜੀ।
ਤੇ ਬਾਕੀ ਤੁਸੀਂ ਆਹ ਦੇਖ ਸਕਦੇ ਹੋ, ਤੁਹਾਨੂੰ ਫਿਟਿੰਗਾਂ ਫੁਟਿੰਗਾਂ ਤੁਹਾਡੇ ਸਾਹਮਣੇ ਭਰਾਵਾ ਕਰੀਆਂ ਨੇ, ਕਿੰਨੀ ਕੁ ਸਾਤੋਂ ਕੋਸ਼ਿਸ਼ ਹੁੰਦੀ ਆ ਵਧੀਆ ਕਰਨ ਦੀ, ਉਹ ਅਸੀਂ ਕਰੀਏ। ਬਾਕੀ ਭਾਈ ਤੁਸੀਂ ਹੁਣ ਤੁਸੀਂ ਦੱਸੋਗੇ ਇਹ ਵਧੀਆ ਕਰਦੇ ਆ ਘਟੀਆ ਕਰਦੇ, ਹੁਣ ਤੁਹਾਨੂੰ ਪਤਾ ਇਸ ਗੱਲਾਂ ਦਾ।
ਨਹੀਂ ਨਹੀਂ, ਬਹੁਤ ਵਧੀਆ ਜੀ ਵੀਰੇ, ਜਿਵੇਂ ਕੰਪਨੀ ਫਿਟਿੰਗ ਹੈ ਉਵੇਂ ਪੈਂਡਲ ਸਾਡਾ ਬਣਾਤਾ, ਦੂਸਰੇ ਪੈਂਡਲ ਦੀ ਸੇਮ ਟੂ ਸੇਮ ਜਿੱਦਾਂ ਦੂਸਰਾ ਸੀ ਉਵੇਂ ਇੱਕ ਪੈਂਡਲ ਲਾਤਾ ਜੀ।
ਮਤਲਬ ਕੋਈ
ਹਾਂਜੀ, ਇਹਦੇ ਇਹਦੇ ਕਰਕੇ ਸਾਨੂੰ ਬਹੁਤ ਸੁੱਖ ਹੈ ਜੀ। ਅੱਗੇ ਸਾਡਾ ਇੱਕ ਮਸ਼ੀਨ ਦਾ ਇੱਕ ਬ੍ਰੇਕਡਾਊਨ ਵੀ ਆ ਜਾਂਦੀ, ਹੁਣ ਦੂਜਾ ਪੈਂਡਲ ਸਾਡਾ ਕੰਮ ਕਰੂਗਾ।
ਜੀ
ਅਸੀਂ ਜਿਵੇਂ ਭਾਜੀ ਉਹਨਾਂ ਨੂੰ ਆਖਿਆ ਉਵੇਂ ਸਾਡਾ ਪੂਰਾ ਤਸੱਲੀ ਬਖਸ਼ ਕੰਮ ਹੋਇਆ। ਬਾਕੀ ਫੋਰ ਬਾਈ ਫੋਰ ਦਾ ਵੀ ਲੀਵਰ ਐਨ ਬਹੁਤ ਪ੍ਰੋਪਰ ਦੂਜੇ ਲੀਵਰ ਵਾਂਗੂ ਹੀ ਲੱਗਾ ਜੀ।
ਉੱਤੇ ਮਤਲਬ ਮਹਿਸੂਸ ਨਹੀਂ ਹੁੰਦੀ ਗੱਲ।
ਨਾ ਜੀ ਹਾਂਜੀ, ਕੋਈ ਚੱਕਰ ਹੀ ਨਹੀਂ ਜੀ।
ਚਲੋ ਬਾਈ ਇਹ ਲਵੇ ਮਸ਼ੀਨਾਂ ਵੀਰ ਮੇਰੇ ਉਹ ਦੋ ਨੇ, ਇੱਕ ਇਹਨਾਂ ਵੀ ਹੋਰ ਜੱਸੀ ਮਸ਼ੀਨ ਹੈ।
ਹਾਂਜੀ
ਬਾਕੀ ਜੇ ਵਧੀਆ ਲੱਗਿਆ, ਜੇ ਵਧੀਆ ਲੱਗਿਆ ਤਾਂ ਤੁਸੀਂ ਗਾਹਾਂ ਲਵਾਓਗੇ, ਜੇ ਵਧੀਆ ਲੱਗਿਆ ਪਰ ਸਲਾਹ ਬਣਾ ਕੇ ਹੁੰਦੀ ਉਹ, ਜੇ ਵਧੀਆ ਨਾ ਲੱਗਿਆ, ਜੇ ਵਧੀਆ ਲੱਗਿਆ ਤਾਂ ਕਿਸੇ ਨੂੰ ਲਾਣੇਦਾਰ ਦੀ ਗੱਲ ਹੈ ਵੀ ਜੇ ਵਧੀਆ ਲੱਗਿਆ ਤਾਂ ਤੁਹਾਨੂੰ ਸਲਾਹ ਦੇ ਦਿਓ ਭਾਈ ਉਹਨਾਂ ਦਾ ਲਵਾ ਲਓ।
ਹਾਂਜੀ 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 ਹਾਂਜੀ।
ਠੀਕ ਹੈ, ਠੀਕ ਹੈ। ਨਹੀਂ ਜੀ, ਬਹੁਤ।
ਨਹੀਂ ਵੀਰੇ, ਆਪਾਂ ਵੀ ਲਵਾਉਣਾ ਜੀ, ਇਹ ਦੂਸਰੀ ਮਸ਼ੀਨ ਨੂੰ ਵੀ ਲਵਾਉਣਾ ਵਾ।
ਮਤਲਬ ਕਹਿਣ ਦਾ ਭਾਵ ਪਤਾ ਕੀ ਹੁੰਦਾ, ਦੇਖੋ ਉਹ ਸਿਆਣੇ ਸਿਆਣੇ ਕਹਿੰਦੇ ਨਾ ਘੁਮਾਰੀ ਆਪਦੇ ਭਾਂਡੇ ਨੂੰ ਸੁਹਾਈ ਜਾਂਦੀ ਹੁੰਦੀ ਹੈ।
ਆਹ ਸੀਜ਼ਨ ਆਪਾਂ ਇਹ ਸੀ ਹਿੱਸਾ ਚਲਾ ਕੇ ਚੈੱਕ ਕਰਨਾ ਜੀ।
ਅਸੀਂ ਕਹਿਣਾ ਵੀ ਲੋਕ ਹੀ ਦੱਸਦੇ ਨੇ ਸਾਨੂੰ ਵੀ ਕੀ ਹੈ, ਸਾਡੇ ਕਹਿਣ ਨਾਲ ਕੁਝ ਨਹੀਂ ਹੁੰਦਾ।
ਹਾਂਜੀ ਹਾਂਜੀ ਨਹੀਂ ਨਹੀਂ। ਹਾਂਜੀ ਹਾਂਜੀ
ਅਸੀਂ ਪਰ ਜਿੰਨੇ ਅਸੀਂ ਯਕੀਨ ਮੰਨਿਓ, ਹੁਣ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਕਿਹਾ ਵੀ ਭਾਈ ਤੁਸੀਂ ਜੋ ਤੁਹਾਡੇ ਮਨ ਚ ਉਹ ਬੋਲਿਓ, ਨਹੀਂ ਬਣਾਉਣਾ ਤਾਂ ਵੀਰ ਉਹ ਵੀ ਬਣਾਉਂਦੇ ਨੇ ਬਾਈ ਯਾਰ, ਇਹਨੂੰ ਥੋੜਾ ਜਿਹਾ ਬਲ ਚੜਾ ਕੇ ਕਹਿੰਦੇ ਗੱਲਾਂ ਨੂੰ, ਆਪਾਂ ਉਹ ਨਹੀਂ ਕਹਿੰਦੇ, ਆਪਾਂ ਉਹ ਗੱਲਾਂ ਨਹੀਂ ਕਰਦੇ ਵੀ ਜੋ ਤੁਹਾਡੇ ਮਨ ਚ ਵੀਰ ਉਹੀ ਬੋਲੀ, ਵਧੀਆ ਲੱਗੇ ਤਾਂ ਵਧੀਆ ਬੋਲੀ, ਨਹੀਂ ਵਧੀਆ ਲੱਗੇ ਤਾਂ ਨਾ ਬੋਲੀ।
ਹਾਂਜੀ। ਨਹੀਂ ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਜੀ। ਨਹੀਂ ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ। ਹਾਂਜੀ ਹਾਂਜੀ ਹਾਂਜੀ। ਦੋ ਮਸ਼ੀਨਾਂ ਨੂੰ ਅਸੀਂ ਹੁਣ ਵੀ ਲਵਾ ਚੁੱਕੇ, ਇੱਕ ਪ੍ਰੀਤ ਨੂੰ ਲਵਾਇਆ, ਇੱਕ ਸਟੈਂਡਰ ਨੂੰ ਲਵਾਇਆ ਵਾ। ਤੇ ਆਏ।
ਬਾਈ ਆਪਾਂ ਦੋ ਮਸ਼ੀਨਾਂ ਦੇ ਬਾਈਆਂ ਦੇ ਲਾ ਚੁੱਕੇ ਆਪਾਂ ਹੁਣ ਤੱਕ, ਇੱਕ ਵੀਡੀਓ ਤੁਹਾਨੂੰ ਪਹਿਲਾਂ ਪਾਈ ਆ, ਉਹ ਵੀ ਇਹਨਾਂ ਦੇ ਲਿੰਕ ਦੇ ਵਿੱਚ ਹੀ ਨੇ।
ਹਾਂਜੀ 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 ਹਾਂਜੀ
ਇੱਕੋ ਹੀ ਪਿੰਡ ਹੈ ਇਹ, ਮਤਲਬ ਆਪਸ ਵਿੱਚ ਫਰੈਂਡ ਨੇ ਦੋਨੇ, ਤੇ ਇੱਕ ਆਪਾਂ ਇਹਨਾਂ ਦੇ ਇੰਸਟਾਲ ਕਰਿਆ ਸੀਗਾ, ਦੂਜਾ ਇੱਕ ਤੀਜਾ
ਹਾਂਜੀ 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 ਹਾਂਜੀ। ਹੁਣ ਮੈਂ ਦੂਸਰੀ ਮਸ਼ੀਨ ਨੂੰ ਵੀ ਲਵਾਉਣਾ, ਤੀਸਰੀ ਨੂੰ ਵੀ ਲਵਾਉਣਾ ਵਾ। ਉਹ ਤੀਸਰੀ ਨੂੰ ਵੀਰ ਨੂੰ ਇਹ ਵੀ, ਉਹ ਵੀਰ ਵੀ ਮੈਨੂੰ ਇਹੋ ਗਰੰਟੀ ਦੇਣ ਡਿਆ, ਕੋਈ ਗੱਲ ਨਹੀਂ, ਇਹ ਪਹਿਲਾਂ ਦੋਵੇਂ ਚਲਾ ਕੇ ਚੈੱਕ ਕਰ ਤੂੰ, ਫੇਰ ਸਾਡੇ ਕੋਲ ਲਵਾਈ।
ਫੇਰ ਸਾਡੇ ਲਾ, ਮੈਂ ਕੋਈ ਐਸੀ ਗੱਲ ਨਹੀਂ ਵੀਰੇ, ਚਲਾਓਗੇ ਹੰਡਾਓਗੇ।
ਤੇ ਮੈਂ ਤੇ ਹਾਂਜੀ ਹਾਂਜੀ ਹਾਂਜੀ, ਚਲਾਓਗੇ ਹੰਡਾਓਗੇ, ਨਾਲੇ ਸਾਡਾ ਗੇੜਾ ਲੱਗਦਾ ਰਹੂ।
ਹਾਂ ਬਾਕੀ
ਮੈਂ ਤੇ ਆਖਿਆ ਵੀ ਹੁਣੇ ਲਾ ਦਿਓ ਇੱਕ ਤੇ ਇਹਨਾਂ ਦਾ ਬਹੁਤ ਕੰਮ ਬਿਜੀ ਆ, ਬਹੁਤ ਬਿਜੀ ਚੱਲਣ ਡਿਆ ਹੁਣ ਫਰਵਰੀ ਮਾਰਚ ਤੱਕ ਸਾਨੂੰ ਆਖਣ ਡਿਆ ਆ, ਪਰ ਨਹੀਂ ਹੁਣ ਅਸੀਂ ਵੀ ਲੇਟ ਹੋ ਜਾਣਾ, ਅੱਗੇ ਸੀਜ਼ਨ ਆ ਜਾਣਾ।
ਬਾਈ ਹਾਂ ਮਤਲਬ ਅੱਗੇ ਸੀ ਨਾ ਬਾਈ,
ਤੇ ਇਹਦਾ ਕਰਕੇ ਅਸੀਂ ਹੁਣ ਅਗਲੇ ਸੀਜ਼ਨ ਦਾ ਕਰਤਾ ਵਾ ਕਿ ਅਗਲੇ ਸੀਜ਼ਨ ਦੂਸਰੀ ਨੂੰ ਫੋਰ ਬਾਈ ਫੋਰ ਕਰਾਵਾਂਗੇ।
ਕੋਈ ਦਿੱਕਤ ਨਹੀਂ ਵੀਰ ਮੇਰੇ।
ਹਾਂਜੀ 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 ਹਾਂਜੀ।
ਬਾਕੀ ਤੁਹਾਡਾ ਕੋਈ ਵੀ ਕੰਮ ਹੈ ਤੁਸੀਂ ਬਕਾਇਦਾ ਆ ਮੇਰੇ ਵੀਰ ਜਿਹੜੇ ਦੇਖ ਰਹੇ ਨੇ
ਨਹੀਂ ਨਹੀਂ, ਕੰਮ ਹੀ ਬਾਕੀ ਕੋਈ ਦੱਸਣ ਦੀ ਲੋੜ ਹੀ ਨਹੀਂ, ਐਨ ਵਧੀਆ। ਕਿਤੇ ਕੋਈ ਐਂ ਇੱਕ ਦਿਨ ਵੀ ਲਾਗੇ ਨਹੀਂ ਗਿਆ ਕਿਤੇ, ਕੋਈ ਦੱਸਣ ਦੀ ਲੋੜ ਨਹੀਂ।
ਬਹੁਤ ਬਹੁਤ ਬਾਕੀ
ਅਸੀਂ ਆਪਣਾ ਕੰਮ ਕਰੀ ਗਏ, ਆਪਣੀ ਜ਼ਿੰਮੇਵਾਰੀ ਸਮਝ ਕੇ ਸਾਰਾ ਕੰਮ ਕਰਕੇ ਇਹੋ ਇਹਨਾਂ ਦੀ ਗੱਲ ਹੈ ਕਿ ਲਾਸਟ ਤੇ ਸਾਨੂੰ ਦੱਸਿਓ ਵੀ ਜੋ ਤਾਂ ਆਪਣੀ ਤਸੱਲੀ ਕਰਕੇ ਲਾਸਟ ਤੇ ਦੱਸਿਓ ਵੀ ਜੋ ਕਮੀ ਰਹਿ ਗਈ ਉਹ ਸਾਨੂੰ ਦੱਸਿਓ।
ਉਹ ਅਸੀਂ ਤਕਰੀਬਨ ਯਾਰ ਪਹਿਲਾਂ ਤਾਂ ਕਮੀ ਛੱਡ ਦੇ ਕੋਈ,
ਹਾਂਜੀ, ਅਸੀਂ ਹੁਣੇ ਮਸ਼ੀਨ ਦਾ ਟ੍ਰਾਇਲ ਵੀ ਲੈ ਕੇ ਆਏ ਆ, ਉਹ ਵੀ ਤੁਹਾਨੂੰ ਤੁਸੀਂ ਵੀਡੀਓ ਵੇਖ ਲੈਣੀ, ਬਿਲਕੁਲ ਬਹੁਤ ਵਧੀਆ ਵਾ, ਕੋਈ ਚੱਕਰ ਹੀ ਨਹੀਂ।
ਐਨ ਮਨ ਖੁਸ਼ ਹੈ।
ਨਹੀਂ, ਪੂਰਾ ਜੀ ਪੂਰਾ।
ਠੀਕ ਹੈ ਜੀ,
ਹਾਂਜੀ, ਬਹੁਤ ਵਧੀਆ।
ਵਧੀਆ ਵਧੀਆ, ਬਿਲਕੁਲ ਵਧੀਆ।
ਚਲੋ ਠੀਕ ਹੈ ਵੀਰ ਜੀ, ਮਿਲਦੇ ਆ ਆਪਾਂ ਨੈਕਸਟ ਵੀਡੀਓ ਵਿੱਚ, ਤਦ ਤੱਕ ਹੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ।
ਸਿੱਧਾ ਹੀ ਲਾਈ।